ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਨੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੁਲਾਜ਼ਮ ਆ ਜਾਂ ਮਜ਼ਦੂਰ ਆ ਜਾਂ ਪਬਲਿਕ ਆ ਵੀ ਕਿੰਨੀ ਖੁਸ਼ ਨੇ, ਸਾਨੂੰ ਦੱਸੋ ਜੀ ਇਹਦੇ ਬਾਰੇ।
ਹਾਂਜੀ। ਹਾਂਜੀ। ਮੈਨੂੰ ਬਹੁਤ ਹਾਸਾ ਆਉਂਦਾ ਹੈਗਾ ਇਹ ਗੱਲ ਸੁਣ ਕੇ ਕਿ ਮਤਲਬ ਕਹਿੰਦੇ ਪੰਜਾਬ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਕਿ ਪੰਜ ਸਾਲ ਦੇ, ਕਿ ਪਹਿਲਾ ਵਾਅਦਾ ਉਹਨਾਂ ਨੇ ਕੀਤਾ ਸੀ ਕਿ ਘਰ ਘਰ ਦੇ ਵਿੱਚ ਬੇਰੁਜ਼ਗਾਰ ਨੇ ਜੋ ਨੌਜਵਾਨ ਨੇ ਜਾਂ ਔਰਤਾਂ ਨੇ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇਗਾ।
ਹਾਂਜੀ ਹਾਂ ਹਾਂਜੀ ਮੈਡਮ ਜੀ। ਹਾਂਜੀ ਮੈਡਮ ਜੀ।
ਉਹ ਵੀ ਉਹਨਾਂ ਨੇ ਇਹ ਵਾਅਦਾ ਪੂਰਾ ਨਹੀਂ ਕੀਤਾ। ਅੱਜ ਦੇ ਟਾਈਮ ਦੇ ਵਿੱਚ ਮਤਲਬ ਕਿ ਬੇਰੁਜ਼ਗਾਰੀ ਤਾਂ ਬਹੁਤ ਜ਼ਿਆਦਾ ਹੋਈ ਪਈ ਆ, ਤੇ ਜਿਹੜੇ ਰੁਜ਼ਗਾਰ ਲਈ ਵਿਚਾਰੇ ਜਿਹੜੇ ਆਮ ਮਤਲਬ ਕਰ ਰਹੇ ਨੇ, ਜੌਬ ਕਰ ਰਹੇ ਆ, ਪ੍ਰਾਈਵੇਟ ਜੌਬ ਕਰ ਰਹੇ ਆ, ਉਹਨਾਂ ਦਸ ਹਜ਼ਾਰ ਤੋਂ ਵੀ ਥੱਲੇ ਮਤਲਬ ਉਹਨਾਂ ਦੀ ਆਮਦਨੀ ਆ, ਜੋ ਕਿ ਜ਼ਰੂਰਤਾਂ ਬਹੁਤ ਜ਼ਿਆਦਾ ਹੋ ਗਈਆਂ ਨੇ ਤੇ ਉਹ ਆਮਦਨੀ ਦੇ ਵਿੱਚ ਪੂਰੀਆਂ ਨਹੀਂ ਹੋ ਰਹੀਆਂ ਨੇ।
ਹਾਂਜੀ ਹਾਂਜੀ। ਹੂੰ। ਹੂੰ। ਹਾਂਜੀ ਮੈਡਮ ਜੀ।
ਇਹ ਮਤਲਬ ਭੁੱਖੇ ਮਰਨ ਵਾਲਾ ਕੰਮ ਹੋਇਆ ਹੋ ਗਿਆ ਗਾ।
ਹਾਂਜੀ।
ਦੂਜਾ ਉਹਨਾਂ ਨੇ ਕਿਹਾ ਸੀ ਕਿ ਆਮ ਆਦਮੀ ਨੇ ਕਿਹਾ ਸੀ ਜਿਹੜੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਖਾਤੇ ਦੇ ਵਿੱਚ ਪਾਇਆ ਜਾਊਗਾ ਆਏ ਮਹੀਨੇ, ਉਹ ਵੀ ਵਾਅਦਾ ਉਹਨਾਂ ਨੇ ਪੂਰਾ ਨਹੀਂ ਕੀਤਾ।
ਹਾਂਜੀ। ਹਾਂਜੀ। ਹਾਂਜੀ ਮੈਡਮ ਜੀ।
ਤੀਜਾ ਜੋ ਕਿ ਨਸ਼ਿਆਂ ਦੇ ਵਿਰੁੱਧ, ਜੋ ਕਿ ਉਹਨਾਂ ਨੇ ਇੱਕ ਮੁਹਿੰਮ ਵੀ ਚਲਾਈ ਹੋਈ ਆ, ਨਸ਼ਾ ਮੁਹਿੰਮ ਜਾਗਰੂਕਤਾ ਚਲਾਈ ਆ, ਉਹਨਾਂ ਨੂੰ ਪ- ਪਿੰਡਾਂ ਦਾ ਹਾਲ ਬਹੁਤ ਮਾੜਾ ਹੋ ਚੁੱਕਿਆ ਹੈ, ਜੋ ਕਿ ਉਹਨਾਂ ਨੂੰ ਆ ਕੇ ਦੇਖਣਾ ਚਾਹੀਦਾ ਹੈ।
ਹਾਂਜੀ ਹਾਂਜੀ। ਹਾਂਜੀ। ਹੂੰ।
ਅੱਜ ਘਰ ਘਰ ਦੇ ਵਿੱਚ ਕਿ ਜਦੋਂ ਰੁਜ਼ਗਾਰ ਨਹੀਂ ਹੈ ਤੇ ਲੋਕ ਕੀ ਕਰਦੇ ਨੇ ਕਿ ਨਸ਼ਾ ਵੇਚ ਰਹੇ ਨੇ, ਨਸ਼ਾ ਵੇਚ ਰਹੇ ਨੇ, ਤੇ ਜਿਹੜੇ ਜਿਹੜੇ ਆਮ ਆਦਮੀ ਆ ਜਾਂ ਔਰਤਾਂ ਨੇ ਉਹ ਬਹੁਤ ਹੀ ਮਤਲਬ ਦੁਖੀ ਹੋ ਚੁੱਕੇ ਨੇ ਕਿ ਉਹਨਾਂ ਨੂੰ ਇਹ ਸਿਸਟਮ ਬਣਾਉਣਾ ਚਾਹੀਦਾ ਹੈਗਾ ਕਿ ਵੀ ਪਿੰਡ ਦੇ ਵਿੱਚ ਜਾਂ ਉਹਨਾਂ ਨੂੰ ਕਦੇ ਕਮੇਟੀਆਂ ਬਣਾਉਣੀਆਂ ਚਾਹੀਦੀਆਂ ਨੇ ਜੋ ਕਿ ਇਹਨਾਂ ਦੇ ਖਿਲਾਫ, ਨਸ਼ਿਆਂ ਦੇ ਵਿਰੁੱਧ ਦੇ ਖਿਲਾਫ ਉਹ ਮਤਲਬ ਜਾਗਰੂਕ ਕਰ ਸਕਣ।
ਹਾਂਜੀ ਹਾਂਜੀ। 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 ਹਾਂਜੀ ਮੈਡਮ ਜੀ। ਹਾਂਜੀ।
ਉਹਨਾਂ ਨੂੰ ਚਾਹੀਦਾ ਹੈਗਾ ਕਿ ਇਹ ਨਸ਼ਿਆਂ ਦੇ ਜਿਹੜੇ ਆ- ਨੌਜਵਾਨ, ਜੇ ਉਹਨਾਂ ਨੇ ਪੰਜਾਬ ਦੇ ਨੌਜਵਾਨ ਬਚਾਉਣੇ ਨੇ ਤੇ ਬਹੁਤ ਮੈਂ ਕਹਿੰਦੀ ਹਾਂ, ਅੱਜ ਆਪਾਂ ਰੋਜ਼ ਨਿਊਜ਼ ਦੇਖਦੇ ਹਾਂ ਵੀ ਅੱਜ ਸਰਿੰਜ ਰਾਹੀਂ ਇਹ ਮਤਲਬ ਨੌਜਵਾਨ ਮਰਦ ਦੀ ਮੌਤ ਹੋ ਗਈ ਆ ਜਾਂ ਕਿਸੇ ਹੋਰ ਦੀ ਮੌਤ ਹੋ ਗਈ ਆ।
ਹਾਂਜੀ। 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 ਹਾਂਜੀ ਹਾਂਜੀ।
ਮਤਲਬ ਇਹ ਨਸ਼ਾ ਇੰਨਾ ਕੁ ਪੰਜਾਬ ਦੇ ਵਿੱਚ ਫੈਲ ਚੁੱਕਿਆ ਗਾ ਜੋ ਕਿ ਭਗਵੰਤ ਮਾਨ ਸਰਕਾਰ ਜੀ ਨੇ ਬਿਲ- ਬਿਲਕੁਲ ਹੀ ਧਿਆਨ ਨਹੀਂ ਹੈਗਾ ਕਿ ਜੇ ਉਹਨਾਂ ਨੇ ਅੱਜ ਦੀ ਆਉਣ ਵਾਲੀ ਪੀੜ੍ਹੀ ਜੇ ਬਚਾਉਣੀ ਹੈਗੀ ਆ ਤੇ ਉਹ ਨਸ਼ਿਆਂ ਦੇ ਵਿਰੁੱਧ ਖਿਲਾਫ ਜਾਗਰੂਕ ਜੋ ਰੈਲੀ ਆ ਜਾਂ ਕੁਛ ਵੀ ਆ, ਉਹਨਾਂ ਨੂੰ ਇਹਦੇ ਮਤਲਬ ਦੇਖਣਾ ਚਾਹੀਦਾ ਹੈ, ਜੋ ਕਿ ਅੱਜ ਦੀ ਬਹੁਤ ਵੱਡੀ ਮੁਹਿੰਮ ਹੈ।
ਹਾਂਜੀ। ਹੂੰ।
ਤੇ ਚੌਥਾ ਉਹਨਾਂ ਨੂੰ ਜੋ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਆ ਜੋ ਜੋਬ ਕਰ ਰਹੇ ਨੇ, ਉਹਨਾਂ ਨੂੰ ਪੱਕੇ ਦੀ ਵੀ ਸੋਚ ਰਹੇ ਆ ਵੀ ਉਮੀਦ ਕਰਦੇ ਨੇ। ਇਹ ਮਤਲਬ ਭਗਵੰਤ ਮਾਨ ਤੱਕ ਮੇਰੀ ਵੀਡੀਓ ਪਹੁੰਚਣੀ ਚਾਹੀਦੀ ਹੈ, ਜੋ ਕਿ ਉਹਨਾਂ ਨੇ ਜੋ ਹੁਣ ਪੰਜ ਸਾਲ ਵੀ ਪੂਰੇ ਹੋਣ ਵਾਲੇ ਹੋਣ ਹੋ ਗਏ ਆ ਉਹਨਾਂ ਦੇ, ਇਹ ਸਾਰੇ ਜੋ ਵੀ ਉਹਨਾਂ ਨੇ ਮੰਗਾਂ ਨੇ ਸਾਰੀਆਂ ਉਹ ਪੂਰੀਆਂ ਕਰ ਸਕਣ। ਧੰਨਵਾਦ ਜੀ।
Welcome madam ਜੀ।